ਸਾਡੇ ਗਵਾਂਢੀ ਆ, ਉਹਨਾਂ ਨੇ ਮੱਝਾਂ ਦੀ ਡੇਅਰੀ ਰੱਖੀ ਹੈ ਗਲੀ ਦੇ ਵਿੱਚ, ਕਾਰਪੋਰੇਸ਼ਨ ਅੰਡਰ ਏਰੀਏ ਦੇ ਵਿੱਚ। ਅਸੀਂ ਉਹਨਾਂ ਦੀਆਂ ਕੰਪਲੇਂਟਸ ਕੀਤੀਆਂ ਸੀ ਕਾਰਪੋਰੇਸ਼ਨ ਦੇ ਵਿੱਚ। ਉਹਨਾਂ ਦੇ ਨਾਲ ਇਸੇ ਕਰਕੇ ਉਹ ਸਾਡੀ ਸਾਰੀ ਗਲੀ 'ਤੇ ਖੌਰ ਰੱਖਦੇ।
ਕੱਲ੍ਹ ਵੀ ਇਹਨਾਂ ਗੱਡੀ ਮੋੜੀ ਆ ਤੇ ਅਸੀਂ ਉਹ ਮੁੰਡੇ ਨੇ ਇਹਨਾਂ ਨੂੰ ਆਖਿਆ ਵੀ ਤੁਹਾਨੂੰ ਜਦੋਂ ਪਤਾ ਵਾ ਵੀ ਤੁਸੀਂ ਜਾਣ ਕੇ ਕਿਉਂ ਗੱਡੀ ਵਾੜਦੇ ਜੇ, ਤੇ ਉਹ ਅੱਗੋਂ ਆਂਦਾ ਵਾ ਵੀ ਤੇਰੇ ਪਿਓ ਦੀ ਜਗ੍ਹਾ ਵਾ, ਤੇ ਇਸੇ ਗੱਲੋਂ ਗਾਲ ਮੰਦਾ ਕਰਨ ਡਿਆ ਪਿਆ। ਬਾਅਦ ਚ ਬੰਦੇ ਮਿਲਾ ਲਏ ਪੰਜੀ ਸੱਤੀ ਦਹੀਂ ਵੀ।
ਉਹਨਾਂ ਨੇ ਆ ਕੇ ਅੰਦਰ ਮੇਰੀਆਂ ਬਾਹਾਂ ਮਰੋੜੀਆਂ, ਮੈਨੂੰ ਸੁੱਟ ਲਿਆ, ਨਾਲੇ ਮੇਰੇ ਡਾਂਗਾਂ ਮਾਰੀਆਂ ਲੱਕ 'ਚ। ਉਹਨਾਂ ਦੇ ਕੋਲ ਦਾਤਰ ਸੀ ਜਿਹੜਾ ਉਹਨਾਂ ਨੇ ਮਾਰਿਆ। ਮੈਂ ਆਪਣੇ ਬਚਾਅ ਕਰਨ ਵਾਸਤੇ ਅੱਗੇ ਹੱਥ ਕੀਤਾ, ਮੇਰੀ ਬਾਂਹ ਵੱਢੀ ਗਈ।
ਇਹਨਾਂ ਨੂੰ ਦੱਸਿਆ ਵੀ ਇਹਨਾਂ ਦਾ ਕੋਈ ਲੜਾਈ ਝਗੜਾ ਆ ਦੋ ਪਾਰਟੀਆਂ ਦੀ ਗਲੀ ਵਿੱਚ, ਤੇ ਆ ਕੇ ਕੋਈ ਚਾਰ ਤੋਂ ਪੰਜ ਬੰਦਿਆਂ ਨੇ ਆ ਕੇ ਇਹਨਾਂ ਦੇ ਘਰ ਡੰਡਿਆਂ ਨਾਲ ਤੇ ਤਿੱਖੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ। ਚੈੱਕ ਕਰ ਰਹੇ ਜੀ, ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕਰਾਂਗੇ।
ਕੱਲ੍ਹ ਮੈਂ ਪਹਿਲਾਂ ਘਰ ਵਿੱਚ ਇਕੱਲੀ ਹੋਣ ਕਰਕੇ ਮੇਰਾ ਭਤੀਜਾ ਆਇਆ ਅਤੇ ਮੈਨੂੰ ਮੇਰੇ ਪੇਕੇ ਘਰ ਲੈ ਗਿਆ ਸੀ। ਮੈਂ ਕਿਹਾ ਮੇਰਾ ਬੇਟਾ ਆਉਣ ਵਾਲਾ, ਮੈਨੂੰ ਘਰ ਛੱਡ ਆਓ। ਉਹ ਮੈਨੂੰ ਛੱਡਣ ਆਇਆ ਸੀ। ਉਹਨੇ ਗੱਡੀ ਬੈਕ ਕਰਕੇ ਗਲੀ ਦੇ ਵਿੱਚੋਂ, ਇਹਨਾਂ ਦਾ ਖਾਲੀ ਪਲਾਟ ਹੈ ਜਿਹਦੀ ਕੋਈ ਕੰਧ ਨਹੀਂ ਹੈ, ਉਹ ਗਲੀ ਦੇ ਬਰਾਬਰ ਆ। ਇੱਕ ਟਾਇਰ ਉਸ ਗਲੀ ਉਹਨਾਂ ਦੇ ਪਲਾਟ ਦੇ ਵਿੱਚ ਲੱਗਾ। ਉਹ ਪ੍ਰਾਹੁਣਾ ਸੀ, ਉਹਨੂੰ ਕੀ ਪਤਾ ਸੀ ਇਹ ਗੱਲ ਦਾ। ਉਹਨੇ ਜਦੋਂ ਗੱਡੀ ਬੈਕ ਕੀਤੀ ਤੇ ਇਹ ਉਹਦੇ ਗਲ ਪੈ ਗਏ। ਮੈਂ
ਹਾਂਜੀ, ਕੀ ਨਾਮ ਹੈ ਜੀ?
ਹਰਪ੍ਰੀਤ ਕੌਰ।
ਕਿੱਥੇ ਰਹਿੰਦੇ ਹੋ?
ਰਾਜ ਐਵੀਨਿਊ, ਕਾਲੇ ਰੋਡ, ਛੇਹਰਟਾ।
ਕੀ ਗੱਲ ਹੋਈ ਤੁਹਾਡੇ ਨਾਲ?
ਸਾਡੇ ਗਵਾਂਢੀ ਆ, ਉਹਨਾਂ ਨੇ ਮੱਝਾਂ ਦੀ ਡੇਅਰੀ ਰੱਖੀ ਹੈ ਗਲੀ ਦੇ ਵਿੱਚ, ਕਾਰਪੋਰੇਸ਼ਨ ਅੰਡਰ ਏਰੀਏ ਦੇ ਵਿੱਚ। ਅਸੀਂ ਉਹਨਾਂ ਦੀਆਂ ਕੰਪਲੇਂਟਸ ਕੀਤੀਆਂ ਸੀ ਕਾਰਪੋਰੇਸ਼ਨ ਦੇ ਵਿੱਚ। ਉਹਨਾਂ ਦੇ ਨਾਲ ਇਸੇ ਕਰਕੇ ਉਹ ਸਾਡੀ ਸਾਰੀ ਗਲੀ 'ਤੇ ਖੌਰ ਰੱਖਦੇ।
ਹੂੰ।
ਹੁਣ ਮੇਰੇ ਹਸਬੈਂਡ BSF 'ਚ ਨੇ ਅਤੇ ਮੈਂ ਘਰ ਇਕੱਲੀ ਸੀ।
ਹੂੰ।
ਮੇਰਾ ਬੇਟਾ ਆਰਮੀ ਕੈਂਪ 'ਤੇ ਆ, 10 ਦਿਨ ਹੋ ਗਏ। ਉਹਨਾਂ ਨੇ ਮੈਨੂੰ ਇਕੱਲੀ ਨੂੰ ਵੇਖ ਕੇ, ਉਹਨਾਂ ਦੇ ਨਾਲ ਇੱਕ ਜਸਪਾਲ ਸਿੰਘ, ਉਹਨਾਂ ਦਾ ਪਿਤਾ ਹਰਜੀਤ ਸਿੰਘ, ਉਹਨਾਂ ਦੀ ਮਾਤਾ ਅਤੇ ਦੋ ਤਿੰਨ ਜਣੇ ਉਹਨਾਂ ਦੇ ਨਾਲ ਅਣਪਛਾਤੇ ਸੀ, ਜਿਨ੍ਹਾਂ ਨੂੰ ਮੈਂ ਪਛਾਣਦੀ ਨਹੀਂ। ਉਹਨਾਂ ਨੇ ਆ ਕੇ ਅੰਦਰ ਮੇਰੀਆਂ ਬਾਹਾਂ ਮਰੋੜੀਆਂ, ਮੈਨੂੰ ਸੁੱਟ ਲਿਆ, ਨਾਲੇ ਮੇਰੇ ਡਾਂਗਾਂ ਮਾਰੀਆਂ ਲੱਕ 'ਚ। ਉਹਨਾਂ ਦੇ ਕੋਲ ਦਾਤਰ ਸੀ ਜਿਹੜਾ ਉਹਨਾਂ ਨੇ ਮਾਰਿਆ। ਮੈਂ ਆਪਣੇ ਬਚਾਅ ਕਰਨ ਵਾਸਤੇ ਅੱਗੇ ਹੱਥ ਕੀਤਾ, ਮੇਰੀ ਬਾਂਹ ਵੱਢੀ ਗਈ ਹੈ। ਮੇਰੀਆਂ ਉਂਗਲਾਂ 'ਤੇ ਵੀ ਸੱਟਾਂ ਲੱਗੀਆਂ, ਮੇਰਾ ਹੱਥ ਕੰਮ ਨਹੀਂ ਕਰਦਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਹਾਂ ਕਿ ਅਸੀਂ ਇਸ ਗਲੀ ਦੇ ਵਿੱਚ ਨਾ ਸਾਡੀ ਜਾਨ ਸੇਫ, ਨਾ ਸਾਡੀ ਇੱਜ਼ਤ ਸੇਫ। ਮੇਰੇ ਪਤੀ ਦੇਸ਼ ਦੀ ਰਾਖੀ ਵਾਸਤੇ ਬਾਰਡਰਾਂ 'ਤੇ ਖੜ੍ਹੇ ਨੇ ਅਤੇ ਅਸੀਂ ਆਪਣੇ ਘਰ ਵਿੱਚ ਕਿਸ ਤਰ੍ਹਾਂ ਰਹਿ ਰਹੇ ਹਾਂ, ਸਾਨੂੰ ਪਤਾ।
ਕੱਲ੍ਹ ਕੀ ਗੱਲ ਹੋਈ ਜਿਹੜੀ ਗੱਡੀ ਨੂੰ ਲੈ ਕੇ ਗੱਲ ਹੋਈ ਤੁਹਾਡੀ?
ਕੱਲ੍ਹ ਮੈਂ ਪਹਿਲਾਂ ਘਰ ਵਿੱਚ ਇਕੱਲੀ ਹੋਣ ਕਰਕੇ ਮੇਰਾ ਭਤੀਜਾ ਆਇਆ ਤੇ ਮੈਨੂੰ ਮੇਰੇ ਪੇਕੇ ਘਰ ਲੈ ਗਿਆ ਸੀ। ਮੈਂ ਕਿਹਾ ਮੇਰਾ ਬੇਟਾ ਆਉਣ ਵਾਲਾ, ਮੈਨੂੰ ਘਰ ਛੱਡ ਆਓ। ਉਹ ਮੈਨੂੰ ਛੱਡਣ ਆਇਆ ਸੀ। ਉਹਨੇ ਗੱਡੀ ਬੈਕ ਕਰਕੇ ਗਲੀ ਦੇ ਵਿੱਚੋਂ, ਇਹਨਾਂ ਦਾ ਖਾਲੀ ਪਲਾਟ ਹੈ ਜਿਹਦੀ ਕੋਈ ਕੰਧ ਨਹੀਂ ਹੈ, ਉਹ ਗਲੀ ਦੇ ਬਰਾਬਰ ਆ।
ਹੂੰ
ਇੱਕ ਟਾਇਰ ਉਸ ਗਲੀ ਉਹਨਾਂ ਦੇ ਪਲਾਟ ਦੇ ਵਿੱਚ ਲੱਗਾ। ਉਹ ਪ੍ਰਾਹੁਣਾ ਸੀ, ਉਹਨੂੰ ਕੀ ਪਤਾ ਸੀ ਇਹ ਗੱਲ ਦਾ।
ਹੂੰ।
ਉਹਨੇ ਜਦੋਂ ਗੱਡੀ ਬੈਕ ਕੀਤੀ ਤੇ ਇਹ ਉਹਦੇ ਗਲ ਪੈ ਗਏ। ਮੈਂ ਦੌੜ ਕੇ ਗਈ, ਮੈਂ ਕਿਹਾ ਪੁੱਤ ਆ ਜਾ ਇੱਧਰ, ਆਪਾਂ ਇਹਨਾਂ ਨਾਲ ਲੜਾਈ ਨਹੀਂ ਲੈ ਸਕਦੇ, ਤੂੰ ਅੰਦਰ ਆ ਜਾ। ਮੈਂ ਉਹਨੂੰ ਅੰਦਰ ਵੜ ਕੇ ਬੂਹਾ ਮਾਰ ਲਿਆ। ਕੁਛ ਟਾਈਮ ਬਾਅਦ ਮੈਂ ਉਹਨੂੰ ਤੇ ਭੇਜ ਦਿੱਤਾ, ਪਰ ਇਹਨਾਂ ਨੇ ਮੌਕਾ ਵੇਖ ਕੇ ਕਿ ਇਹ ਘਰ ਇਕੱਲੀ, ਇਹਨਾਂ ਮੇਰੇ 'ਤੇ ਅਟੈਕ ਕਰ ਦਿੱਤਾ। ਮੈਂ ਇਹੀ ਬੇਨਤੀ ਕਰਦੀ ਹਾਂ ਕਿ ਮੇਰੀ ਹਿਫਾਜ਼ਤ ਕੀਤੀ ਜਾਵੇ। ਮੇਰੇ ਬੱਚੇ ਵੀ ਸੇਫ ਨਹੀਂ ਆ। ਮੇਰੇ
ਜਿਹੜੀ ਇੱਕ ਵੀਡੀਓ ਉਹਨਾਂ ਕੋਲ CCTV ਹੈਗੀ ਆ, ਉਹਦੇ ਵਿੱਚ ਤੁਹਾਡੇ ਵੱਲੋਂ ਬੰਦੇ ਆਏ ਸੀ, ਮਾਰ ਕੁਟਾਈ ਹੋਈ, ਉਹ ਕੀ ਮਾਮਲਾ ਸਾਰਾ?
ਕੋਈ ਮਾਮਲਾ ਨਹੀਂ। ਮੇਰੀ ਹਾਲਤ ਵੇਖੋ, ਇਹ ਇੰਨਾ ਜੋ ਮੈਨੂੰ ਇਹਨਾਂ ਲਫ਼ਜ਼ ਬੋਲੇ ਆ ਨਾ, ਕੋਈ ਵੀ ਸੁਣ ਨਹੀਂ ਸਕਦਾ। ਇਹਨਾਂ ਨੇ ਜਾਤੀਵਾਦ ਸ਼ਬਦ ਬੋਲੇ ਆ। ਇਹਨਾਂ ਕਿਹਾ ਸੀ ਜੱਟ ਸਾਨ ਕੀ ਕਰ ਲੋਗੇ, ਸਾਨੂੰ ਕੀ ਵਿਗਾੜ ਲੋਗੇ ਤੁਹਾਡਾ। ਮੈਂ ਬੋਲ ਨਹੀਂ ਸਕਦੀ ਕਿ ਮੇਰੀ ਇੱਜ਼ਤ ਬਾਰੇ ਇਹਨਾਂ ਨੇ ਕੀ ਕੁਛ ਬੋਲਿਆ।
ਗਲੀ ਦੇ ਵਿੱਚ ਕਿੱਦਾਂ ਦਾ ਰਿਕਾਰਡ ਉਹਨਾਂ ਦਾ?
ਗਲੀ 'ਚ ਇਹਨਾਂ ਦਾ ਰਿਕਾਰਡ ਬਹੁਤ ਖਰਾਬ ਆ। ਇਹਨਾਂ ਦੀਆਂ ਪਹਿਲਾਂ ਵੀ ਕੰਪਲੇਂਟ ਨੇ। ਇਹਨਾਂ ਦੇ ਅਸੀਂ ਰਾਜ਼ੀਨਾਮੇ ਡਰਦੇ ਇਹਨਾਂ ਨਾਲ ਅਸੀਂ ਰਾਜ਼ੀਨਾਮੇ ਕਰਦੇ ਰਹੇ ਹਾਂ। ਜਵਾਨ ਕੁੜੀਆਂ ਨੂੰ ਇਹ ਘਰ ਜਾ ਕੇ ਪੈ ਗਏ, ਉਹਨਾਂ ਦਾ ਮੋਬਾਈਲ ਤੋੜਿਆ, ਉਹਨਾਂ ਦੇ ਨਾਲ ਰਾਜ਼ੀਨਾਮਾ ਹੋਇਆ, ਇਹਨਾਂ ਮੋਬਾਈਲ ਦੇ ਪੈਸੇ ਭਰੇ ਸਾਡੇ ਕੋਲ, ਉਹ ਵੀ ਸਾਰੇ ਪ੍ਰੂਫ ਹੈਗੇ ਆ।
ਹੁਣ ਕੀ ਮੰਗ ਕਰਦੇ ਹੋ?
ਮੈਂ ਤੇ ਇਹੀ ਮੰਗ ਕਰਦੀ ਹਾਂ ਕਿ ਅਸੀਂ ਆਜ਼ਾਦ ਦੇਸ਼ ਵਿੱਚ ਰਹਿੰਦੇ ਹਾਂ, ਸਾਡੀ ਇੱਜ਼ਤ ਦੀ, ਸਾਡੀ ਜਾਨ ਮਾਲ ਦੀ ਸੇਫਟੀ ਹੋਣੀ ਚਾਹੀਦੀ ਆ। ਪ੍ਰਸ਼ਾਸਨ ਸਾਨੂੰ ਇਹ ਸਾਰੀਆਂ ਸੁਵਿਧਾ ਦੇਵੇ।
ਠੀਕ ਜੀ ਵੀਰ ਜੀ, ਕੀ ਨਾਂ ਜੀ?
ਜਸਪਾਲ ਸਿੰਘ ਜੀ, ਇਹ ਕਾਲੇ ਘਣਪੁਰ ਰਾਜ ਨੂੰ ਗਲੀ ਨੰਬਰ 2।
ਕਿੱਥੇ ਰਹਿੰਦੇ ਹੋ? ਕੀ ਗੱਲ ਹੋਈ ਜੀ?
ਗੱਲ ਜੀ ਆਹੋ ਹੀ ਆ ਮਾੜੀ ਜੀ ਆ, ਸਾਨੂੰ ਪਤਾ ਵੀ ਪੁਰਾਣੀ ਰੰਜਿਸ਼ ਆ ਤੇ ਇਹ ਜਾਣ ਬੁੱਝ ਕੇ ਕੋਈ ਨਾ ਕੋਈ ਬਹਾਨਾ ਬਣਾਉਂਦੇ।
ਹੂੰ
ਕੱਲ੍ਹ ਵੀ ਇਹਨਾਂ ਗੱਡੀ ਮੋੜੀ ਆ ਤੇ ਅਸੀਂ ਉਹ ਮੁੰਡੇ ਨੇ ਇਹਨਾਂ ਨੂੰ ਆਖਿਆ ਵੀ ਤੁਹਾਨੂੰ ਜਦੋਂ ਪਤਾ ਵਾ ਵੀ ਤੁਸੀਂ ਜਾਣ ਕੇ ਕਿਉਂ ਗੱਡੀ ਵਾੜਦੇ ਜੇ, ਤੇ ਉਹ ਅੱਗੋਂ ਆਂਦਾ ਵਾ ਵੀ ਤੇਰੇ ਪਿਓ ਦੀ ਜਗ੍ਹਾ ਵਾ, ਤੇ ਇਸੇ ਗੱਲੋਂ ਗਾਲ ਮੰਦਾ ਕਰਨ ਡਿਆ ਪਿਆ।
ਹੂੰ ਹੂੰ
ਬਾਅਦ ਚ ਬੰਦੇ ਮਿਲਾ ਲਏ ਪੰਜੀ ਸੱਤੀ, ਦਹੀਂ ਵੀ ਉਸੇ ਵੇਲੇ ਫੋਨ ਕਰਨ ਡਿਆ ਪਿਆ।
ਹੂੰ।
ਮੁੜ ਕੇ ਮੁਲਾਜ਼ਮ ਵੀ ਇੱਕ ਆਇਆ, ਮੁਲਾਜ਼ਮ ਮੈਂ ਤੇ ਵੇਖਿਆ ਨਹੀਂ, ਮੈਂ ਤੇ ਉਸ ਟਾਈਮ ਤੇ ਘਰ ਨਹੀਂ ਹੈਗਾ।
ਕੀ ਕੀ ਹਥਿਆਰ ਸੀ ਉਹਨਾਂ ਕੋਲ?
ਤੇ ਬਾਅਦ ਚ ਮੈਂ ਆ ਗਿਆ, ਜਿੰਨੇ ਚਿਰ ਨੂੰ ਬੰਦੇ ਆਏ ਉਹਨੇ ਚਿਰ ਨੂੰ ਮੈਂ ਆ ਗਿਆ ਵਾਂ।
ਹੂੰ।
ਤੇ ਉਹਦਾ police ਵਾਲਾ ਸਾਡਾ ਬੰਨੇ ਆਇਆ ਹੀ ਨਹੀਂ, ਇਹਨਾਂ ਕੋਲ ਪਤਾ ਨਹੀਂ ਕਿਹੜੇ ਵੇਲੇ ਚਲ ਗਿਆ। ਮੈਂ ਤਾਂ ਉਹਨੂੰ ਵੇਖਿਆ ਨਹੀਂ police ਵਾਲੇ ਨੂੰ ਵੀ ਕੀ ਹਥਿਆਰ ਇਹਨਾਂ ਕੋਲ ਇਹੋ ਹੀ ਆ, ਤਿੱਖੇ ਹੀ ਹਥਿਆਰ, ਗੰਡਾਸੀਆਂ ਗੰਡੂਸੀਆਂ ਤੇ ਉਹ ਹੋਣਗੇ ਕਿਰਪਾਨਾਂ, ਕਿ ਉਹ ਦੂਜੇ ਜਿਹੜੀ ਇੱਕ ਲੰਮੀ ਜਿਹੀ ਹੋ ਜਾਂਦੀ ਸੈਟਿੰਗ ਸ਼ੂਟਿੰਗਾਂ, ਬਥੇਰੇ ਰਕਮ ਦੇ ਸੀ ਇਹਨਾਂ ਕੋਲ ਹਥਿਆਰ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਕੀ ਨਾਮ ਜਿਹਨਾਂ ਨੇ ਹਮਲਾ ਕੀਤਾ?
ਜ਼ਿਆਦੇ ਤੇ ਜਦੋਂ ਗਾਲੀ ਪੈ ਗਏ 15-20 ਤੇ ਅਸੀਂ ਸਾਡੇ ਕੋਲ ਵੇਖੇ ਨਹੀਂ ਗਏ ਵੀ ਕਿੰਨੇ ਕਿੰਨੇ ਰਕਮ ਦੇ ਹਥਿਆਰ ਆ। ਤੇ ਜਦੋਂ ਆਹ ਵੀਡੀਓ 'ਚ ਵੇਖ ਲਿਓ ਤੁਸੀਂ ਕਿਸ ਤਰ੍ਹਾਂ ਪਹਿਲੋਂ ਇੱਥੇ ਆਓ, ਜਿੱਥੇ ਮੋਟਰਸਾਈਕਲ ਜਾਂ ਬਾਹਰ ਬੂਹੇ ਦੇ ਲਾਗੇ ਲੱਗਾ, ਮੈਂ ਉੱਥੇ ਖਲੋਤਾ। ਉੱਥੇ ਤਿੰਨਾਂ ਚੌਂ ਜਣਿਆਂ ਪੰਜਾਂ ਨੇ ਮੈਨੂੰ ਢਾਹ ਲਿਆ। ਮੁੜ ਕੇ ਉੱਪਰ ਮੁੰਡਾ ਭੱਜ ਕੇ ਮੁੜ ਕੇ ਉੱਧਰ ਨੂੰ, ਉਹ ਇੱਟ ਵੱਟਾ ਸਾਰਾ ਵੇਖ ਲਓ ਚੱਲਣ ਡਿਆ। ਮੁੜ ਕੇ ਕੈਮਰੇ ਭੰਨੇ ਇਹਨਾਂ।
ਕਿੱਦਾਂ ਤੁਸੀਂ ਜਾਨ ਬਚਾਈ ਫਿਰ ਆਪਣੀ?
ਹਾਂਜੀ,
ਜਾਨ ਕਿਸ ਤਰ੍ਹਾਂ ਬਚਾਈ ਫਿਰ?
ਜਾਨ ਉਹ ਭੱਜ ਗਏ, ਇੱਕ ਜਣਾ ਪਰਾਂ ਨੂੰ ਹੋਇਆ, ਉਹ ਥੋੜ੍ਹਾ ਹੱਥ ਢਿੱਲਾ ਕੀਤਾ ਤੇ ਮੈਂ ਛਡਾ ਕੇ ਤੇ ਭੱਜ ਕੇ ਅੰਦਰ ਵੜਿਆ। ਮੈਂ ਕੁੰਡਾ ਮਾਰਿਆ, ਮਾੜਾ ਜਿਹਾ ਕੁੰਡਾ ਅੜ ਗਿਆ, ਨਹੀਂ ਤੇ ਧੱਕਾ ਮਾਰ ਕੇ ਉਹ ਬੜੇ ਧੱਕੇ ਮਾਰਦੇ ਰਹੇ, ਉਹ ਬੂਹਾ ਵੀ ਵਿੰਗਾ ਕਰਤਾ। ਮੁੜ ਕੇ ਅਸੀਂ ਸੱਤਾਂ ਅੱਠਾਂ ਜਣਿਆਂ ਖਿੱਚ ਖੁੱਚ ਕੇ ਖੋਲ੍ਹਿਆ ਬੂਹਾ।
ਕੀ ਨਾਮ ਹੈ ਜਿਹਨਾਂ ਨਾਲ ਝਗੜਾ ਹੋਇਆ ਜੀ?
ਹਰਪ੍ਰੀਤ ਕੌਰ ਜੀ।
ਹੋਰ ਕੌਣ ਹੈ?
ਨਾਲ ਉਹਦੇ ਭਰਾ ਆ ਜੀ, ਭਤੀਏ ਆ ਤੇ ਬਾਕੀ ਜੋ ਵੀ ਉਹਨਾਂ ਨੇ ਸੱਦੇ ਹੋਣਗੇ, ਜਿਹੜੇ ਕੋਈ ਰਿਸ਼ਤੇਦਾਰ ਜਾਂ ਕੋਈ ਖੂਨ ਸਹਿਣ ਵਾਲੇ ਜੋ ਵੀ ਹੈਗੇ ਅਣਪਛਾਤੇ ਬੰਦੇ।
ਕਿੰਨੇ ਜਣਿਆਂ ਦੇ ਸੱਟਾਂ ਲੱਗੀ ਤੁਹਾਡੇ?
ਸਾਡੇ ਤਿੰਨਾਂ ਜਣਿਆਂ ਦੇ ਜੀ।
ਕਿੱਥੇ ਕਿੱਥੇ ਲੱਗੀ ਹੈ?
ਮੇਰੇ ਦਾ ਵੇਖੋ ਜੀ ਇੱਥੇ ਆ, ਆਹ ਬਾਂਹ 'ਤੇ ਆ ਤੇ ਪਿੱਛੇ ਲੱਕ 'ਤੇ ਆ।
ਸਿਰ ਤੇ। ਤੇ ਉਧਰ ਫੈਮਿਲੀ ਦੇ?
ਫੈਮਿਲੀ ਦੇ ਮੁੰਡੇ ਦੇ ਵੀ ਇੱਥੇ ਤਿੰਨੀ ਚੌਂ ਥਾਈਂ ਲੱਗੀ ਖੱਬੇ ਬੰਨੇ ਸਿਰ 'ਤੇ, ਤੇ ਹੋ ਲੱਤਾਂ ਲੁੱਤਾਂ 'ਤੇ ਆ, ਤੇ ਮੇਰਾ ਖਿਆਲ ਬਾਂਹ 'ਤੇ ਕਿ ਭਾਈ ਗੁੱਟ 'ਤੇ ਆ।
ਡੂੰਘੇ
ਖੱਬੇ ਹੱਥ।
ਤੇ ਘਰਦਿਆਂ ਦੇ ਵੀ ਸਾਡੇ ਇੱਥੇ ਕੰਨ ਦੇ ਲਾਗੇ ਖੱਬੇ ਬੰਨੇ ਲੱਗੀ ਆ।
ਟੱਕ ਲੱਗੇ?
ਆਹ ਪਸਲੀਆਂ ਗੁੱਝੀਆਂ ਬੜੀਆਂ ਸੱਟਾਂ ਲੱਗੀਆਂ ਇੱਥੇ ਬਾਂਹ ਤੇ CCTV ਆਹ ਵੇਖੋ CCTV ਤੇ ਹਾਂਜੀ ਕਢਾਉਣ
CCTV ਆਈ ਸਾਹਮਣੇ ਜੀ? CCTV video ਹੈਗੀ ਸਾਹਮਣੇ?
ਕੀ ਹੈ ਚਾਹਿਆ ਸੀ ਜੀ?
ਆਹ ਜਿਸ ਤਰ੍ਹਾਂ ਡਏ ਲੜਨ ਘੋਲਣ ਕਰਨ ਡਏ ਆ, ਬੰਦੇ ਆਏ ਆ ਸਾਰੇ।
ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਆਹੋ, ਰਾਤੀ ਗਏ, ਸਾਰਾ ਲਿਖਾ ਲਖੂ ਕੇ ਫਿਰ ਦਾਖਲ ਆ ਹਸਪਤਾਲ।
ਆਈ ਪੁਲਿਸ ਮੌਕੇ ਤੇ ਆਈ?
ਨਾ, ਮੌਕੇ 'ਤੇ ਆਈ ਨਹੀਂ, ਫੋਨ ਕਰਦੇ ਰਹੇ ਆ, ਮੌਕੇ 'ਤੇ ਆਈ ਇੱਕ ਨਹੀਂ।
ਮੌਕੇ 'ਤੇ ਪੁਲਿਸ ਨਹੀਂ ਆਈ।
ਬਾਅਦ 'ਚ ਬੜਾ ਚਿਰ ਇੱਕੋ ਮੁਲਾਜ਼ਮ ਆਇਆ ਤੇ ਉਹ ਆਂਦਾ ਥਾਣੇ ਆਓ, ਇੱਥੇ ਕੋਈ ਨਹੀਂ ਸਾਡੀ ਹਾਲਤ ਮੰਦੀ, ਕੋਈ ਬੰਦਾ ਹੈ ਨਹੀਂ ਸਾਨੂੰ ਖੜਨ ਵਾਲਾ। ਫਿਰ ਬੰਦੇ ਆਏ ਘੰਟੇ ਕੁ ਬਾਅਦ, ਫਿਰ ਅਸੀਂ ਥਾਣੇ ਗਏ ਹਾਂ।
ਕਿੰਨੀ ਵਾਰੀ ਝਗੜਾ ਹੋ ਚੁੱਕਾ ਤੁਹਾਡਾ ਜੀ?
ਇਹ ਝਗੜਾ ਜੀ ਤਿੰਨ ਚਾਰ ਵਾਰਾਂ ਹੋ ਚੁੱਕਾ ਜੀ। ਹਾਂ, ਉਦੋਂ ਵੀ ਇਹਨਾਂ ਨੇ ਇਸ ਤਰ੍ਹਾਂ ਹੀ ਸਾਡੇ ਆ ਗੁੱਡੀ ਦੇ ਤੇ ਮੇਰੀ ਵਾਈਫ ਦੇ ਤੇ ਇਹਨਾਂ ਦੋਵਾਂ ਦੇ ਇਸ ਤਰ੍ਹਾਂ ਹੀ ਇਹ ਡੰਗਰ ਚੋਣ ਡੀਆਂ ਸੀ ਦੋਵੇਂ। ਉਦੋਂ ਵੀ ਹੋਰ ਅਸੀਂ ਘਰ ਨਹੀਂ ਹੈਗੇ, ਉਦੋਂ ਵੀ ਇਹ 7-8 ਜਨਾਨੀਆਂ 10-12 ਬੰਦੇ ਲੈ ਕੇ ਤੇ ਉਦੋਂ ਵੀ ਇਹ ਇਹਨਾਂ ਦੇ ਵਾਲ ਵੂਲ ਖੋਹੇ ਤੇ ਕੀਤਾ ਤੇ ਇਸ ਤਰ੍ਹਾਂ ਹੀ ਜਾਨਲੇਵਾ ਹਮਲਾ ਕੀਤਾ।
ਕੀ ਮਾਮਲਾ ਕਿਉਂ ਬਾਰ ਬਾਰ ਝਗੜਾ ਕੀਤਾ ਜਾਂਦਾ ਵਾ?
ਝਗੜਾ ਜੀ ਇਸੇ ਦਾ ਕੋਈ ਪਤਾ ਨਹੀਂ, ਬਹਾਨਾ ਤੇ ਡੰਗਰਾਂ ਦਾ ਬਣਾ ਦਿੰਦੇ ਜੇ ਮੁੜ ਕੇ ਰਹਿੰਦ ਖੂੰਹਦ ਗੱਲ ਜੋ ਵੀ ਮੋੜ ਘੋੜ ਮੁੜ ਕੇ ਡੰਗਰਾਂ ਦਾ ਬਣਾ ਦਿੰਦੇ ਜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ ਵੀ ਸਾਨੂੰ ਇਹਨਾਂ ਤੋਂ ਖਤਰਾ ਆ, ਸਾਨੂੰ ਇਨਸਾਫ ਦਿੱਤਾ ਜਾਵੇ। ਸਾਡਾ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਸਾਡੀ ਹੈਲਪ ਕੀਤੀ ਜਾਵੇ ਤੇ ਹੋਰ ਵੀ ਜਿਹੜੇ ਵੀ ਹੈਗੇ ਸਾਡੀ ਅੱਗੇ ਵੀ ਮਤਲਬ ਹੈਲਪ ਨਹੀਂ ਹੋਈ। ਇਹ ਪੜ੍ਹੇ ਲਿਖੇ ਆ, ਕਾਨੂੰਨ ਵੀ ਜਾਣਦੇ ਆ, ਨਾਲ ਕੋਈ ਮਤਲਬ ਵੀ ਕੋਈ ਕਿਸੇ ਮਹਿਕਮੇ ਕਿਸ ਤਰ੍ਹਾਂ ਵਾ ਇਹਨਾਂ ਇਹ ਆਪ BSF 'ਚ ਆ, ਇਹ ਜਿਹੜਾ ਇਹਦਾ ਘਰ ਵਾਲਾ ਹਰਪ੍ਰੀਤ ਦਾ ਸਤਨਾਮ ਸਿੰਘ, ਤੇ ਇੱਕ ਮੁੰਡਾ ਜਿਹੜਾ ਪਹਿਲੋਂ ਚ ਉਹ ਵੀ PAP 'ਚ ਆ। ਇਸ ਤਰ੍ਹਾਂ ਕਰਕੇ ਸਾਰੇ ਹੈਗੇ ਆ ਤੇ ਸਾਨੂੰ ਜਾਣ ਬੁੱਝ ਕੇ ਵੀ ਟੌਰਚ ਕਰਦੇ, ਬੰਦੇ ਵੀ ਜ਼ਿਆਦੇ ਆ ਤੇ ਟੌਰਚ ਕਰਦੇ ਵੀ ਕਿਸੇ ਆਂਦੇ ਤੁਹਾਨੂੰ ਗਲੀ 'ਚੋਂ ਰਹਿਣ ਨਹੀਂ ਦੇਣਾ, ਤੁਹਾਨੂੰ ਕੱਢਣਾ ਵਾ ਇੱਥੋਂ।
ਠੀਕ।
ਸਰ, ਕੀ ਇਹ ਮਾਮਲਾ ਜਿਹੜਾ ਝਗੜੇ ਦੀ CCTV ਵੀਡੀਓ ਵਾਇਰਲ ਹੋਈ?
ਇਹ ਹੁਣੇ ਕੰਪਲੇਨੈਂਟ ਮੇਰੇ ਕੋਲ 10 ਮਿੰਟ ਪਹਿਲਾਂ ਹੀ ਆਏ ਤੁਹਾਡੇ ਆਉਣ ਤੋਂ ਪਹਿਲਾਂ ਵੀ ਇਹਨਾਂ ਨੇ ਦੱਸਿਆ ਵੀ ਇਹਨਾਂ ਦਾ ਕੋਈ ਲੜਾਈ ਝਗੜਾ ਆ ਦੋ ਪਾਰਟੀਆਂ ਦੀ ਗਲੀ ਵਿੱਚ, ਤੇ ਆ ਕੇ ਕੋਈ ਚਾਰ ਤੋਂ ਪੰਜ ਬੰਦਿਆਂ ਨੇ ਆ ਕੇ ਇਹਨਾਂ ਦੇ ਘਰ ਡੰਡਿਆਂ ਨਾਲ ਤੇ ਤਿੱਖੇ ਤੇਜ਼ ਹਥਿਆਰਾਂ ਨਾਲ ਹਮ*ਲਾ। ਚੈੱਕ ਕਰ ਰਹੇ ਜੀ, ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕਰਾਂਗੇ।
ਉਸ CCTV ਸਾਹਮਣੇ ਆਈ ਵੀਡੀਓ?
ਹਾਂਜੀ
ਬੰਦੇ ਐਡਮਿਟ ਹੈ ਜੀ?
ਹਾਂਜੀ।
ਬੰਦੇ ਐਡਮਿਟ ਹੈ ਜੀ?
ਐਡਮਿਟ ਨਹੀਂ ਹੋਣੇ, ਮੈਨੂੰ ਦੱਸਿਆ ਉਹਨਾਂ ਨੇ ਆ ਕੇ ਵੀ ਉਹਦੇ ਟਾਂਕੇ ਵਗੈਰਾ ਲੱਗੇ।
ਤੁਹਾਡੇ ਵੱਲੋਂ ਕੀ ਸਰ ਕਾਰਵਾਈ ਕੀਤੀ ਗਈ?
ਜੋ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਦੂਜੀ ਪਾਰਟੀ ਦੇ ਵੀ ਕੋਈ ਸੱਟਾਂ ਲੱਗੀਆਂ ਜਾਂ ਉਹ ਵੀ ਐਡਮਿਟ ਹੈ?
ਉਸ ਬਾਰੇ ਕੋਈ ਨੌਲੇਜ ਨਹੀਂ ਸਾਨੂੰ।